ਹਾਂਜੀ ਪ੍ਰਧਾਨ ਜੀ।
ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜੂਨ ਖਡੂਰ ਸਾਹਿਬ ਦਾ ਜੂਨ ਪ੍ਰਧਾਨ ਪਾਖਰ ਸਿੰਘ ਲਾਲਪੁਰਾ। ਵੀਰੋ, ਅੱਜ ਇਕਾਈ ਲਾਲਪੁਰਾ ਦੇ ਵਿੱਚ ਆਪਾਂ ਨੂੰ ਪਤਾ ਹੀ ਹੈ ਸਾਰਿਆਂ ਨੂੰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਦਿੱਤੇ ਹੋਏ ਐਕਸ਼ਨਾਂ ਦੀ ਤਰ੍ਹਾਂ ਕੱਲ ਨੂੰ ਗਿਆਰਾਂ ਤਰੀਕ ਦਿੱਲੀ ਜਾਣ ਵਾਸਤੇ ਫੁੱਲ ਤਿਆਰੀਆਂ ਕੀਤੀਆਂ ਕੀਤੀਆਂ ਗਈਆਂ ਵਾ, ਕਿਉਂਕਿ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਕਾਲ ਹੀ ਵੀ ਆਪਾਂ ਗਿਆਰਾਂ ਤਰੀਕ ਨੂੰ ਜਿਹੜਾ ਦਿੱਲੀ ਨੂੰ ਚਾਲੇ ਮਾਰਨੇ ਆ। ਉਹਦੇ ਵਾਸਤੇ ਜਿਹੜੇ ਕੋਈ ਸਮਾਨ ਵੀ ਦੱਸੇ ਗਏ ਸੀਗੇ, ਉਹ ਵੀ ਅਸੀਂ ਤੁਹਾਨੂੰ ਦਿਖਾਉਣਾ ਚਾਹੁੰਦੇ ਆ ਵੀ ਜਿੰਨੀ ਆਪਣੀ ਉੱਥੇ ਸਮਰੱਥਾ ਵੱਲ ਜਾਣ ਦੀ ਉਹ ਸਾਰੇ ਲੈ ਕੇ ਗਏ ਹੈ, ਕਿਉਂਕਿ ਜਿਹੜੇ ਪਿਛਲੇ ਅੰਦੋਲਨ ਚੱਲੇ ਸੀ ਉਹਨਾਂ ਦੇ ਵਿੱਚ ਬਹੁਤ ਜ਼ਰੂਰਤ ਹੀ ਕਈਆਂ ਚੀਜ਼ਾਂ ਦੀ ਜਿਹੜੀ ਆਪਾਂ ਉਦੋਂ ਨਹੀਂ ਸੀਗੇ ਲੈ ਕੇ ਗਏ। ਹੁਣ ਇਸੇ ਤਰ੍ਹਾਂ ਹੀ ਆ ਵੇਖੋ ਟੋਜਨ, ਆ ਜਿਹੜੇ ਵੱਡੇ ਵੱਡੇ ਟੋਜਨ, ਕਿਉਂਕਿ ਬੈਰੀਕੇਡਿੰਗ ਉਧਰ ਹਰਿਆਣਾ ਸਰਕਾਰ ਨੇ ਕੀਤੀ ਹੈ ਤੇ ਆਪਾਂ ਟੋਜਨ ਜਿਹੜੇ ਉਹ ਬੈਰੀਕੇਡ ਜਿੱਦਾਂ ਖਿੱਚਣੇ ਆ, ਤੇ ਉਹਦੇ ਵਾਸਤੇ ਆ ਉਹੀ ਸੰਗਲਾਂ ਜਿਹੜੇ ਦਿੱਲੀ ਦੀ ਧਰਤੀ ਤੋਂ ਆਪਾਂ ਉਦੋਂ ਲੈ ਕੇ ਆਂਦੇ ਸੀਗੇ ਤੇ ਫੇਰ ਦੁਬਾਰਾ ਉੱਥੇ ਹੀ ਲੈ ਕੇ ਜਾ ਰਹੇ ਆ। ਇਸੇ ਤਰ੍ਹਾਂ ਹੀ ਰਸਤੇ ਦੇ ਵਿੱਚ ਆ ਦਰਖਤਾਂ ਵਾਸਤੇ, ਕਿਉਂਕਿ ਹੋ ਸਕਦਾ ਕਿਹੜੇ ਉਹੋ ਜਿਹੀ ਜਗ੍ਹਾ ਤੇ ਆਪਾਂ ਨੂੰ ਰੋਕ ਦਿੱਤਾ ਜਾਵੇ, ਬਾਲਣ ਦੀ ਵੀ ਜ਼ਰੂਰਤ ਪੈ ਸਕਦੀ ਆ। ਆਹ ਬੜੀਆਂ ਬੜੀਆਂ ਕਹੀਆਂ ਜਿਹੜੀਆਂ ਆਪਣੀਆਂ ਖਿਲਚੀਆਂ ਦੀਆਂ ਬਹੁਤ ਮਸ਼ਹੂਰ ਆ, ਉਹ ਲੈ ਕੇ ਚੱਲੇ ਆ। ਦੂਰ ਦਰੇਡੇ ਦੇ ਵਿੱਚ ਵੇਖੋ ਤਾਰ ਦਾ ਬੰਦੋਬਸਤ ਕੀਤਾ ਗਿਆ ਵਾ, ਕਿਉਂਕਿ ਹੋ ਸਕਦਾ ਬਿਜਲੀ ਦਾ ਪ੍ਰਬੰਧ ਲਾਗੇ ਨਾ ਹੋਵੇ। ਮੈਂ ਕੈਮਰਾਮੈਨ ਨੂੰ ਕਹੂੰਗਾ ਪਿਛਲੇ ਬੰਨੇ ਜਨਰੇਟਰ ਵੀ ਆ, ਉਹ ਵੀ ਦਿਖਾ ਦੇ। ਆਹ ਵੱਡੇ ਵੱਡੇ ਕੈਨ ਜਿਹੜੇ ਆ ਇਹ ਤੇਲ ਦੇ ਭਰ ਲੈ ਗਏ ਆ, ਕਿਉਂਕਿ ਹਰਿਆਣਾ ਸਰਕਾਰ ਨੇ ਜਿਹੜਾ ਤੇਲ ਆ ਉਹ ਕਹਿੰਦੇ ਸੀ ਵੀ ਕਿਸਾਨਾਂ ਨੂੰ ਨਹੀਂ ਪਾਉਣਾ, ਉਹਦਾ ਕਰਕੇ ਆ ਵੱਡੇ ਵੱਡੇ ਕੈਨ ਆ ਜਿਹੜੇ ਵਿੱਚ ਵੀ ਰੱਖੇ ਹੋਏ ਆ। ਇੱਕ ਆ ਵੀ ਪਿਆ ਵਾ, ਉਹ ਦਵਾਈਆਂ ਵਾ ਵੀ ਦਵਾਈਆਂ ਦੀ ਜ਼ਰੂਰਤ ਬਹੁਤ ਪੈ ਸਕਦੀ ਆ, ਮਲਮ ਪੱਟੀ, ਕਿਉਂਕਿ ਹਾਲਾਤ ਇਹੋ ਜਿਹੇ ਬਣਾ ਦਿੱਤੇ ਸਰਕਾਰਾਂ ਨੇ, ਉੱਥੇ ਕਿਸੇ ਵੀ ਚੀਜ਼ ਦੀ ਇਹੋ ਜਿਹੀ ਜਿਹੜੀ ਜ਼ਰੂਰਤ ਆ ਉਹ ਪੈ ਸਕਦੀ ਆ। ਨਾਲ ਮੰਜਾ, ਨਾਲ ਅਸੀਂ ਆ ਗੱਡੀ ਲੈ ਕੇ ਜਾ ਰਹੇ ਆ, ਕਿਉਂਕਿ ਦੂਰ ਦਰੇਡੇ ਛੋਟੇ ਰਸਤਿਆਂ ਦੇ ਵਿੱਚ ਜਾਣ ਵਾਸਤੇ ਪਿਛਲੇ ਵਾਰਾਂ ਵੀ ਜਿਹੜਾ ਦਿੱਲੀ ਦੀ ਧਰਤੀ ਤੇ ਅੰਦੋਲਨ ਚੱਲਿਆ ਸੀਗਾ, ਉਦੋਂ ਵੀ ਇਹ ਗੱਡੀ ਜਿਹੜੀ ਆ ਸਾਡੇ ਨਾਲ ਹੀ ਰਹੀ ਸੀ। ਸਾਡੇ ਜੂਨ ਖਡੂਰ ਸਾਹਿਬ ਨੂੰ ਪਤਾ ਵਾ, ਸਰਦਾਰ ਦਿਆਲ ਸਿੰਘ ਜੀ ਮੀਆਂਵਿੰਡ, ਉਹ ਉਦੋਂ ਜੂਨ ਖਡੂਰ ਸਾਹਿਬ ਦੀ ਜਿਹੜੀ ਡਿਊਟੀ ਨਿਭਾਉਂਦੇ ਸੀਗੇ, ਧੰਨਵਾਦ ਰਹੇ ਉਹਨਾਂ ਦਾ ਪਿਛਲੀ ਵਾਰਾਂ ਵੀ, ਹੁਣ ਵੀ ਉਹਨਾਂ ਦਾ ਸਦਕਾ ਹੀ ਆ। ਸਾਰੀ ਜਿਹੜੀ ਟੀਮ ਆ ਇਕਾਈ ਲਾਲਪੁਰ ਦੀ, ਬੜੇ ਵੱਡੇ ਪੱਧਰ ਤੇ ਭਰਾਓ ਸਹਿਯੋਗ ਮਿਲ ਰਿਹਾ ਪਿੰਡ ਦਾ। ਤੇ ਆਹ ਟਰੈਕਟਰ ਟਰਾਲਾ ਸਰਦਾਰ ਮਨਦੀਪ ਸਿੰਘ ਜੀ ਰੰਧਾਵਾ ਸਾਹਿਬ ਜੀ ਦਾ, ਉਹਨਾਂ ਦਾ ਜਾ ਰਿਹਾ। ਸਾਡੇ ਸਤਿਕਾਰਯੋਗ ਵੀਰ ਇਕਬਾਲ ਸਿੰਘ ਜੀ, ਇਕਾਈ ਪ੍ਰਧਾਨ ਸਰਦਾਰ ਬਲਜੀਤ ਸਿੰਘ, ਜ਼ੋਨ ਦੇ ਵਲੰਟੀਅਰ ਪ੍ਰਧਾਨ ਰਣਜੀਤ ਸਿੰਘ ਮੰਗਾ, ਹਰਪਾਲ ਸਿੰਘ ਜੀ ਰੰਧਾਵਾ, ਪਿੰਦਾ ਰੰਧਾਵਾ ਵੀਰ ਸਾਡਾ, ਹੋਰ ਵੀ ਜਿਹੜੇ ਰਾਜੂ ਰੰਧਾਵਾ ਸਾਹਿਬ, ਬਹੁਤ ਸਾਡੇ ਸਤਿਕਾਰਯੋਗ ਵੀਰ ਜਿਹੜੇ ਅੱਜ ਉਹ ਸਵੇਰੇ ਸਾਨੂੰ ਜਦੋਂ ਜਾਣ ਤੇ ਜਾਣਾ ਉਦੋਂ ਹੀ ਮਿਲਣਗੇ। ਤੇ ਬੜੇ ਵੱਡਰ ਤੇ ਪੱਧਰ ਤੇ ਸਹਿਯੋਗ ਹੈ, ਕਿਉਂਕਿ ਪਤਾ ਵਾ ਵੀ ਸਾਰਿਆਂ ਨੂੰ ਇਹ ਕਿਸਾਨ, ਮਜ਼ਦੂਰ, ਦੁਕਾਨਦਾਰ, ਵਿਦਿਆਰਥੀ ਦਾ ਸਾਰਿਆਂ ਦਾ ਮੁੱਦਾ ਵਾ। ਇਸੇ ਤਰ੍ਹਾਂ ਹੀ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਵੇਖੋ ਅਸੀਂ ਆਪਣੀਆਂ ਅਦਲੀਆਂ ਬਦਲੀਆਂ ਦੇ ਹਿਸਾਬ ਦੇ ਨਾਲ ਜਿਹੜੀਆਂ ਡਿਊਟੀਆਂ ਵੀਰਾਂ ਦੀਆਂ ਲਾਈਆਂ ਵਾ, ਤੇ ਉਹਦੀਆਂ ਤਿਆਰੀਆਂ ਬਿਲਕੁਲ ਮੁਕੰਮਲ ਕਰ ਲਈਆਂ ਗਈਆਂ ਵਾ। ਮੈਂ ਸਾਰੇ ਪਿੰਡਾਂ ਨੂੰ ਵੀ ਬੇਨਤੀ ਕਰੂੰਗਾ ਕਿ ਭਾਊ ਜੂਨ ਖਡੂਰ ਸਾਹਿਬ ਦੇ ਅਧੀਨ ਆਉਂਦੇ ਜਿੰਨੇ ਵੀ ਪਿੰਡ ਆ, ਆਪੋ ਆਪਣੇ ਟਰੈਕਟਰ ਟਰਾਲਿਆਂ ਦੀਆਂ ਇਸੇ ਤਰ੍ਹਾਂ ਹੀ ਜ਼ਰੂਰ ਵੀਡੀਓ ਪਾਇਓ। ਧੰਨਵਾਦ।